ਮੇਰੇ ਹਿਸਾਬ ਨਾਲ ਤਾਂ ਇਹ ਦਿੱਲੀ ਜਾ ਨਹੀਂ ਸਕਦਾ। ਇਹ ਪੰਜਾਬ ਦੇ ਵਿੱਚੋਂ ਰਾਹ 'ਚ ਹਰਿਆਣਾ ਵੀ ਆਉਂਦਾ ਜਾਂਦੇ ਨੂੰ, ਅਤੇ ਫਿਰ ਨਾ ਇਹ ਦਿੱਲੀ ਤੋਂ ਗਾਹਾਂ ਟੱਪਦਾ, ਇਹ ਕਹਿੰਦੇ ਨੇ। ਇਸ ਲੋਟ ਦਿੱਲੀ ਤੋਂ ਗਾਹਾਂ ਵੀ ਨਹੀਂ ਟੱਪਦਾ ਕਹਿੰਦੇ। ਜੇ ਇਹਨੂੰ ਪਰਾਲੀ ਨੂੰ ਅੱਗ ਲਾ ਦਈਏ, ਇਹਦਾ ਧੂੰਆਂ ਦਿੱਲੀ ਤੋਂ ਗਾਹਾਂ ਵੀ ਨਹੀਂ ਟੱਪਦਾ। ਇਹਦਾ ਕੀ ਕਾਰਨ ਹੈ? ਇਹਦਾ ਕਾਰਨ ਕੀ ਹੋ ਸਕਦਾ ਵੀ ਦਿੱਲੀ ਇਹੋ ਜਿਹੀ ਕਿਹੜੀ ਚੁੰਮਕ ਲੱਗੀ ਜਿਹੜੀ ਧੂੰਏਂ ਨੂੰ ਖਿੱਚ ਲੈਂਦੀ ਹੈ, ਜਿਹੜੀ ਧੂੰਏਂ ਨੂੰ ਖਿੱਚ ਲੈਂਦੀ ਹੈ ਕਿ ਇਹ ਦਿੱਲੀ ਹੀ ਰੁਕ ਜਾਂਦਾ ਅਤੇ ਦਿੱਲੀ ਹੀ ਪ੍ਰਦੂਸ਼ਣ ਕਰਦਾ। 300 ਕਿਲੋਮੀਟਰ ਦੂਰ ਹੈ, 300 ਕਿਲੋਮੀਟਰ ਦੂਰ ਹੈ ਇੱਥੋਂ, ਜਿੱਥੇ ਅਸੀਂ ਪਰਾਲੀ ਨੂੰ ਆਪਦਾ ਵਾਹਣ 'ਚੋਂ ਨਿਪਟਾਉਣ ਦੇ ਲਈ ਜੇ ਅੱਗ ਲਾਈਏ ਤਾਂ ਇਹ ਦਿੱਲੀ ਜਾ ਕੇ ਚਿਪਕ ਜਾਂਦਾ, ਦਿੱਲੀ ਨੂੰ ਪ੍ਰਦੂਸ਼ਣ ਕਰਦਾ। ਤਾਂ ਇੱਥੇ ਫਿਰ ਇਹ ਸੋਚਣ ਵਾਲੀ ਗੱਲ ਹੈ।